ਇਹ ਸਾਖੀ ਹੈ ਮਿਰ ਪਨਮੇ ਪਾਸ਼ਾ ਜੀ ਦੇ ਸਮੇਂ ਦੀ ਪਨਮੇ ਪਾਸ਼ਾ ਜੀ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਪਿਆਰਾ ਸਿੱਖ ਹੋਇਆ ਜਿਸ ਦਾ ਨਾਮ ਇਤਿਹਾਸ ਦੇ ਵਿੱਚ ਭਾਈ ਕਿਟਾਰੂ ਜੀ ਲਿਖਿਆ ਹੈ ਕਹਿੰਦੇ ਭਾਈ ਘਟਾਰੂ ਜੀ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਅਨੁਸਾਰ ਚੱਲਣ ਵਾਲਾ ਕਹਿੰਦੇ ਭਾਈ ਘਟਾਰੂ ਜੀ ਦੀ ਕਰਿਆਲੇ ਦੀ ਦੁਕਾਨ ਸੀ ਤਾਂ ਭਾਈ ਘਟਾਰੂ ਜੀ ਨੂੰ ਆਪਣਾ ਇਹ ਕੰਮ ਧੰਦਾ ਕਰਨ ਦੇ ਲਈ ਆਪਣੇ ਨਗਰ ਤੋਂ ਬਾਹਰ ਜਾਣ ਪਿਆ ਕਹਿੰਦੇ ਜਦੋਂ ਨਗਰ ਤੋਂ ਬਾਹਰ ਜਾ ਕੇ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨਾ ਸੀ ਤਾਂ ਮਨ ਦੇ ਵਿੱਚ ਬਹੁਤ ਜ਼ਿਆਦੀ ਚਿੰਤਾ ਸੀ ਕਿ ਮੈਂ ਬਗਾਨੇ ਮੁਲਕ ਦੇ ਵਿੱਚ ਚੱਲਿਆ ਪਤਾ ਨਹੀਂ ਉੱਥੇ ਜਾ ਕੇ ਮੇਰਾ ਕੰਮ ਧੰਦਾ ਚੱਲੇ ਜਾਂ ਨਾ ਚੱਲੇ ਕਹਿੰਦੇ ਇਹ ਹੀ ਚਿੰਤਾ ਉਹਨੇ ਪੰਜਵੇਂ ਪਾਸ਼ਾ ਜੀ ਦੇ ਅੱਗੇ ਰੱਖੀ ਕਿ ਪਾਸ਼ਾ ਮੇਰੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਫਿਕਰ ਨੇ ਕਿ ਮੈਂ ਆਪਣੇ ਕੰਮ ਧੰਦੇ ਦੇ ਲਈ ਬਾਹਰ ਚੱਲਿਆ ਤਾਂ ਉੱਥੇ ਜਾ ਕੇ ਮੈਂ ਪਤਾ ਨਹੀਂ ਸਹੀ ਤਰੀਕੇ ਦੇ ਨਾਲ ਕੰਮ ਕਰ ਪਾਵਾਂਗਾ ਜਾਂ ਨਹੀਂ ਤਾਂ ਕਹਿੰਦੇ ਉਸ ਵੇਲੇ ਸਤਿਗੁਰੂ ਸੱਚੇ ਪਾਸ਼ਾ ਨੇ ਭਾਈ ਘਟਾਰੂ ਜੀ ਨੂੰ ਪੰਜ ਬਚਨ ਦਿੱਤੇ ਸਨ ਪਹਿਲਾ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਉੱਠ ਕੇ ਇਸ਼ਨਾਨ ਕਰਕੇ ਨਿਤ ਨਿਯਮ ਕਰਨਾ ਜਪਜੀ ਸਾਹਿਬ ਜੀ ਦੀ ਬਾਣੀ ਪਰਮੇ ਫਿਰ ਕੁਝ ਖਾਣਾ ਪੀਣਾ ਹੈ ਪਹਿਲਾਂ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਨਿਭਾਉਣਾ ਹੈ ਉਸ ਤੋਂ ਬਾਅਦ ਦੂਸਰਾ ਬਚਨ ਇਹ ਦਿੰਦਾ ਕਿ ਆਪਣੀ ਜੋ ਵੀ ਕਿਰਤ ਕਮਾਈ ਕਰਨੀ ਹੈ ਨਾ ਕਿਰਤ ਕਮਾਈ ਕਰਦਿਆਂ ਹੋਇਆਂ ਮਨ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਭਾਵ ਕਿ ਵਾਹਿਗੁਰੂ ਵਾਹਿਗੁਰੂ ਕਰਦਿਆਂ ਆਪਣਾ ਕੰਮ ਕਰਨਾ ਹੈ ਫਿਰ ਆਪ ਸੋਚੋ ਕਿ ਜਿਸ ਬੰਦੇ ਨੇ ਆਪਣੇ ਕੰਮ ਨੂੰ ਹੀ ਬੰਦਗੀ ਬਣਾ ਲਈ ਹੋਵੇ ਉਹਦੇ ਕੰਮ ਦੇ ਵਿੱਚ ਬਰਕਤਾਂ ਜ਼ਰੂਰ ਕਰਦੀਆਂ ਨੇ ਹਰ ਕੰਮ ਦੇ ਵਿੱਚ ਆਪਣੇ ਗੁਰੂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਗੁਰੂ ਦੇ ਅਸੇ ਅਨੁਸਾਰ ਚੱਲਣਾ ਚਾਹੀਦਾ ਹੈ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ओके ਹੋਈ ਇਹ ਸਗਦੇ ਤਾਂ ਕਿਤੇ ਦੂਜਾ ਵਚਨ ਸਤਿਗੁਰ ਸੱਚੀ ਬਾਸ਼ਾ ਨੇ ਇਹ ਗਿਆ ਕਿ ਆਪਣਾ ਕੰਮ ਧੰਦਾ ਕਰਦਿਆਂ ਹੋਇਆਂ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ ਤੀਜਾ ਵਚਨ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਨੇਕ ਕਮਾਈ ਦੇ ਵਿੱਚੋਂ ਦਸਵੰਦ ਜ਼ਰੂਰ ਕੱਢਣਾ ਹੈ ਚੌਥਾ ਕਿ ਕਦੇ ਵੀ ਘਟਣੇ ਟੋਲਣ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਨਾ ਪੰਜਵਾਂ ਕਿ ਕੋਲ ਲੈ ਕੇ ਵੀ ਕਦੇ ਕਿਸੇ ਦਾ ਦਿਨ ਨਹੀਂ ਰਖਾਉਣਾ ਇਹ ਪੰਜੇ ਬਚਨ ਜੇ ਤੂੰ ਕਮਾਵੇਂਗਾ ਨਾ ਤਾਂ ਤੇਰੇ ਹਰ ਕੰਮ ਦੇ ਵਿੱਚ ਤੈਨੂੰ ਸਫਲਤਾ ਮਿਲੇਗੀ ਕਹਿੰਦੇ ਭਾਈ ਘਟਾਰੂ ਜੀ ਗੁਰੂ ਦੇ ਬਚਨਾਂ ਦੇ ਉੱਤੇ ਚੱਲਣ ਵਾਲਾ ਰੋਜ਼ ਸਵੇਰੇ ਉੱਠ ਕੇ ਜਪਜੀ ਸਾਹਿਬ ਦੀ ਦਾ ਪਾਠ ਕਰਨਾ ਕਦੇ ਵੀ ਆਪਣੇ ਕਿਰਤ ਦੇ ਵਿੱਚ ਬੇਈਮਾਨੀ ਨਹੀਂ ਕਰਨ ਵਾਹਿਗੁਰੂ ਵਾਹਿਗੁਰੂ ਕਰਦਿਆਂ ਸਭ ਦਾ ਤੋਲਣਾ ਕਹਿੰਦੇ ਉਹਦਾ ਕੰਮ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ ਦਿਨ ਦੁੱਖ ਦੀ ਰਾਤ ਚੁੱਕੀ ਇਹ ਦੇਖ ਕੇ ਕੁਝ ਲੋਕ ਉਹਦੇ ਨਾਲ ਈਰਖਾ ਕਰਨ ਲੱਗੇ ਉਹ ਲੋਕ ਜਿਨ੍ਹਾਂ ਦੀਆਂ ਪਹਿਲਾਂ ਤੋਂ ਹੀ ਉੱਥੇ ਦੁਕਾਨਾਂ ਸਨ ਕਿਨੇ ਮਨ ਦੇ ਵਿੱਚ ਈਰਖਾ ਰੱਖ ਲਈ ਈਰਖਾ ਵਸ ਪੈ ਕੇ ਉਹਨਾਂ ਨੇ ਵਿਉਂਤ ਬਣਾਏ ਵੀ ਕਿਉਂ ਨਾ ਇਹਦੀ ਸ਼ਿਕਾਇਤ ਆਪਾਂ ਇੱਕ ਵੱਡੇ ਅਫਸਰਾਂ ਨੂੰ ਕਰੀਏ ਕਹੀਏ ਕਿ ਇਹ ਘੱਟ ਟੋਣਦਾ ਹੈ ਕਹਿੰਦੇ ਇੱਕ ਦਿਨ ਇਹਨਾਂ ਨੇ ਇਸੇ ਤਰ੍ਹਾਂ ਕੀਤਾ ਪੰਜ-ਸੱਤ ਜਣੇ ਰਲ ਕੇ ਆਏ ਕੁਝ ਕਨੇ ਭਾਈ ਘਟਾਰੂ ਜੀ ਨੂੰ ਗੱਲ ਨਹੀਂ ਲਾ ਲਿਆ ਤੋਦ ਨਾਨੇ ਇਹਨਾਂ ਦੇ ਵੱਟੇ ਵਧਾ ਦਿੱਤੇ ਅਤੇ ਵਿਭਾਗ ਦੇ ਲੋਕਾਂ ਨੂੰ ਸ਼ਿਕਾਇਤ ਪਹਿਲਾਂ ਹੀ ਕੀਤੀ ਹੋਈ ਸੀ ਮਹਿਕਮੇ ਦੇ ਅਫਸਰ ਆ ਗਏ ਭਾਈ ਘਟਾਰੂ ਜੀ ਦੇ ਵੱਟੇ ਚੈੱਕ ਕਰਨ ਦੇ ਲਈ ਕਿ ਭਾਈ ਘਟਾਰੂ ਜੀ ਕੱਟਤਾ ਨੇ ਢੋਲਦਾ ਕਹਿੰਦੇ ਹੁਣ ਭਾਈ ਘਟਾਰੂ ਜੀ ਨੇ ਜਦੋਂ ਅਫਸਰਾਂ ਨੂੰ ਆਪਣੀ ਦੁਕਾਨ ਦੇ ਵਿੱਚ ਦੇਖਿਆ ਤਾਂ ਉਹਨੂੰ ਕੋਈ ਚਿੰਤਾ ਨਹੀਂ ਸੀ ਪਰ ਕਹਿੰਦੇ ਜਦੋਂ ਉਹ ਅਫਸਰਾਂ ਨੇ ਕਿਹਾ ਕੀ ਆਪਣੇ ਵੱਟੇ ਚੈਚ ਕਰਾਉਂ ਜਦ ਭਾਈ ਘਟਾਰੂ ਜੀ ਨੇ ਆਪਣੇ ਵੱਟਿਆਂ ਨੂੰ ਹੱਥ ਪਾਇਆ ਤਾਂ ਉਹ ਤਾਂ ਉਸੇ ਵੇਲੇ ਸਮਝ ਗਏ ਕਿ ਇਹ ਤਾਂ ਗੱਲ ਕੋਈ ਹੋਰ ਹੀ ਆ ਇਹ ਵੱਟੇ ਮੇਰੇ ਨਹੀਂ ਆ ਮੇਰੇ ਨਾਲ ਕਿਸੇ ਨੇ ਚਲਾਕੀ ਕੀਤੀ ਆ ਕੋਈ ਮੈਨੂੰ ਬਦਨਾਮ ਕਰਨਾ ਚਾਹੁੰਦਾ ਹੈ ਕਹਿੰਦੇ ਹੁਣ ਭਾਈ ਘਟਾਰੂ ਜੀ ਨੇ ਵੱਟੇ ਬਹਿਤਵੇਂ ਦੇ ਅਫਸਰਾਂ ਨੂੰ ਫੜਾ ਕੇ ਕਿਹਾ ਭਾਈ ਤੁਸੀਂ ਆਪਣਾ ਕੰਮ ਕਰੋ ਅਤੇ ਅਸੀਂ ਆਪਣਾ ਕੰਮ ਕਰਦੇ ਆ ਕਹਿੰਦੇ ਗੁਰੂ ਦਾ ਪਿਆਰਾ ਸਿੱਖ ਇੱਕ ਸਾਈਡ ਤੇ ਬੈਠ ਗਿਆ ਜਦ ਜੀ ਸੈਵੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਮਨ ਹੀ ਮਨ ਦੇ ਵਿੱਚ ਗੁਰੂ ਅਕੀਰਦਾਸਾਂ ਬੇਨਤੀਆਂ ਕਿ ਸਤਿਗੁਰ ਸੱਚੇ ਬਾਦਸ਼ਾਹ ਹੁਣ ਤੁਸੀਂ ਉਸੇ ਲਾਜ ਰਖਣੀ ਹੈ ਤੇ ਕਹਿੰਦੇ ਇਧਰ ਅੰਤਰਜਾਨੀ ਬਾਦਸ਼ਾਹ ਮੇਰੇ ਪੰਜਵੇਂ ਬਾਦਸ਼ਾਹ ਦਰਬਾਰ ਸੈਤ ਦੇ ਵਿੱਚ ਸ਼੍ਰੀ ਅਮਰਤ ਸਰ ਦੇਖੇ ਬਰਾਜ ਮਾਨ ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸੀ ਕਹਿੰਦੇ ਇਧਰ ਉਹਨਾਂ ਦੇ ਪਿਆਰੇ ਸਿੱਖ ਦੇ ਉੱਤੇ ਵਿਧਾਨ ਪਈ प्यारे सिख ਨੇ ਬਾਣੀ پڑھਨੀ ਸ਼ੁਰੂ ਕੀਤੀ ਤੇ ਇੱਧਰ ਸਤਿਗੁਰ ਸੱਚੇ ਪਾਸ਼ਾ ਦੇ ਕੋਲ ਜੋ ਸੰਗਤਾਂ ਆ ਰਹੀਆਂ ਸੀ ਨਾ ਉਹਨਾਂ ਦੇ ਵਿੱਚੋਂ ਕਿਸੇ ਇੱਕ ਨੇ ਇੱਕ ਟਕਾ ਮੱਥਾ ਦੇ ਕੇ ਦਿੱਤਾ ਸਤਿਗੁਰ ਸੱਚੇ ਪਾਸ਼ਾ ਨੇ ਉਹ ਟਕਾ ਚੁੱਕ ਕੇ ਆਪਣੀ ਹਥੇਲੀ ਤੇ ਰੱਖ ਲਿਆ ਸਤਿਗੁਰ ਸੱਚੇ ਪਾਸ਼ਾ ਕਦੇ ਉਹ ਟਕਾ ਆਪਣੇ ਸੱਜੀ ਥਲੀ ਤੇ ਰੱਖਦੇ ਨੇ ਕਦੇ ਖੱਬੀ ਤੇ ਰੱਖਦੇ ਨੇ ਸੰਗਤਾਂ ਅਤੇ ਸੇਵਾਦਾਰ ਦੇ ਕਿ ਹਰਾਨ ਨੇ ਇਹ ਵੀਰ ਪੰਨੇ ਪਾਸ਼ਾ ਸਤਿਗੁਰ ਸੱਚੇ ਪਾਸ਼ਾ ਨੇ ਅੱਜ ਤੱਕ ਕਦੀ ਮਾਇਆ ਵਾਲਾ ਦੇਖਿਆ ਤਾਂ ਨਹੀਂ ਪਰ ਅੱਜ ਇਹ ਕੀ ਕਰ ਰਹੇ ਨੇ ਕਹਿੰਦੇ ਕੁਝ ਦਿਨ ਇੰਨਾ ਹੀ ਸਤਿਗੁਰ ਸੱਚੇ ਪਾਤਸ਼ਾਹ ਕਰਦੇ ਰਹੇ ਜਦੋਂ ਇਧਰ ਵਿਭਾਗਮੇ ਦੇ ਅਫਸਰਾਂ ਨੇ ਵੱਟੇ ਚੈੱਕ ਕਰਲੇ ਵੱਟੇ ਪੂਰੇ ਨਿਕਲੇ ਕਿਉਂਕਿ ਸਿੱਖ ਨੇ ਅਰਦਾਸ ਹੀ ਪੂਰੇ ਗੁਰੂ ਅਗੇ ਲਾਈ ਸੀ ਤਾਂ ਫਿਰ ਪੱਟੀਆਂ ਦੇ ਵਿੱਚ ਖੋਟ ਕਿੰਜ ਨਿਕਲ ਸਕਦੀ ਸੀ ਕਿਉਂਕਿ ਸਿੱਖ ਵਿੱਚ ਖੋਟ ਨਹੀਂ ਸੀ ਜਿ ਸਿੱਖ ਵਿੱਚ ਖੋਟ ਨਹੀਂ ਸੀ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਦੀ ਨਾਗ ਰੱਖੀ ਕਹਿੰਦੇ ਵੱਟੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੂਰੇ ਨਿਕਲੇ ਅਫਸਰ ਉਥੋਂ ਚਲੇ ਗਏ ਇਧਰ ਪਿਆਰੇ ਸਿੱਖ ਨੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਨ ਰਾਹਣ ਤਾਂ ਨਾਮਿਤ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਧੰਨਵਾਦ ਇਧਰ ਪੰਜਵੇਂ ਪਾਤਸ਼ਾਹ ਨੂੰ ਉਹ ਸੇਵਾਦਾਰਾਂ ਨੇ ਸੰਗਤਾਂ ਨੇ ਸਵਾਲ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਕੀ ਕਰ ਰਹੇ ਸੀ ਤਾਂ ਕਹਿੰਦੇ ਪੰਜਵੇਂ ਪਾਤਸ਼ਾਹ ਨੇ ਸਾਰੀ ਗੱਲ ਸਮਝਾਈ ਕਿ ਭਾਈ ਸਾਡਾ ਪਿਆਰਾ ਸਿੱਖ ਵਿਪਤਾ ਦੇ ਵਿਚਾਰ ਪਿਆ ਸੀ ਇਹ ਰਖਾ ਵਸ ਪੈ ਕੇ ਉਹਦੇ ਨਾਮ ਦੇ ਆਨੇ ਉਹਦੇ ਵੱਟੇ ਬਦਲ ਦਿੱਤੇ ਸੀ ਅਸੀਂ ਤਾਂ ਇਹ ਟੱਕੇ ਦੇ ਰਾਹੀ ਉਹਦੇ ਵੱਟੇ ਪੂਰੇ ਕਰ ਰਹੇ ਸੀ ਤਾਂ ਸਾਰੀ ਸੰਗਤ ਆਪਣੇ ਸਤਿਗੁਰੂ ਸਰਸਪਾਸ਼ਾ ਜੀ ਇਸ ਵਿਆਖਿਆ ਤੋਂ ਦੀ ਕੇ ਹੈਰਾਨ ਹੋਈ ਕੋਟਨ ਕੋਟ ਨਮਸਕਾਰ ਦਿੱਤਾ ਤਾਂ ਇਹ ਸਾਖੀ ਆਪਾਪ ਜੀ ਦੇ ਨਾਲ ਇਸੇ ਕਰਦੇ ਜੀ ਕੀਤੀ ਕਿ ਜੇ ਸਿੱਖ ਖਰਾ ਹੈ ਸਿੱਖ ਦੇ ਵਿੱਚ ਕੋਟ ਨਹੀਂ ਆਣਾ ਪਾਪ ਕੀ ਕੋਈ ਵੀ ਸਿੱਖ ਆਪਣੇ ਗੁਰੂ ਬਚਨਾਂ ਦੇ ਉੱਤੇ ਪੂਰਾ ਮੰਨ ਲੇ ਸਤਿਗੁਰੂ ਸਰ ਜੀ ਪਾਸ਼ਾਵ ਦੇ ਹਰ ਕੰਮ ਦੇ ਵਿੱਚ ਪਰਤਾ ਇੱਕ ਵਰਤ ਦੇ ਲਈ ਥੋੜੇ ਦੇ ਵਿੱਚ 20 ਵਰਕ ਕਰ ਕਹਿੰਦੀਆਂ ਨੇ